ਸੁੱਚਾ ਤੇ ਘੁੱਕਰ ਦੋ ਪਗਵਟ ਯਾਰ, ਹਮ ਪਿਆਲਾ ਹਮ ਨਿਵਾਲਾ, ਇੱਕ ਦੂਜੇ ਦੇ ਸਾਹਾਂ 'ਚ ਸਾਹ ਲੈ ਕੇ ਜੀਣ ਵਾਲੇ, ਇੱਕ ਦੇ ਘਰ ਰੋਟੀ ਖਾ ਕੇ ਦੂਜੇ ਦੇ ਘਰ ਜਾ ਕੇ ਪਾਣੀ ਪੀਣ ਵਾਲੇ, ਐਨੇ ਗੂੜੇ ਮਿੱਤਰ, ਐਨਾ ਗੂੜਾ ਉਹਨਾਂ ਦਾ ਪਿਆਰ। ਦੋਨੋਂ ਜਣੇ ਫੌਜ 'ਚ ਭਰਤੀ ਹੋਣ ਵਾਸਤੇ ਗਏ। ਸੁੱਚਾ ਤਾਂ ਭਰਤੀ ਹੋ ਗਿਆ, ਪਰ ਘੁੱਕਰ ਉੱਥੋਂ ਖਿਸਕ ਕੇ ਆਇਆ। ਥੋੜਾ ਕੱਟ ਕਰ ਵੀ ਹਮ ਹਮ ਵੀ। ਹਾਂਜੀ, ਘੁੱਕਰ ਉੱਥੋਂ ਖਿਸਕ ਕੇ ਆਇਆ। ਪਿੰਡ ਆ ਕੇ ਘੁੱਕਰ ਨੇ ਕੁਝ ਮੁੱਛ ਫੁੱਟ ਚੋਬਰ ਇਕੱਠੇ ਕੀਤੇ, ਉਹਨਾਂ ਦਾ ਇੱਕ ਟੋਲਾ ਬਣਾਇਆ, ਆਪ ਉਹਨਾਂ ਦਾ ਮੋਹਰੀ ਬਣ ਕੇ ਪੀ ਕੇ ਦਾਰੂ ਦੇ ਕੇ ਮੁੱਛਾਂ ਨੂੰ ਵੱਟ ਪਿੰਡ ਦੀਆਂ ਬੀਹਾਂ ਵਿੱਚ ਬੱਕਰੇ ਬੁਲਾਉਂਦਾ ਫਿਰੀ ਜਾਇਆ ਕਰੇ। ਗੱਲ ਕੀ, ਪਿੰਡ ਵਿੱਚ ਉਹਨੇ ਆਪਣੀ ਬਦਮਾਸ਼ੀ ਕਾਇਮ ਕਰ ਲਈ। ਜਿਹੜੀ ਸਭ ਤੋਂ ਮਾੜੀ ਗੱਲ ਕੀਤੀ ਘੁੱਕਰ ਨੇ ਉਹ ਇਹ ਸੀ ਬਈ ਆਪਣੇ ਪਗਬਟ ਯਾਰ ਸੁੱਚਾ ਸਿੰਘ ਦੀ ਭਰਜਾਈ ਵੀਰੋ ਤੇ ਉਹਨੇ ਮੈਲੀ ਅੱਖ ਰੱਖ ਲਈ। ਵੀਰੋ ਵੀ ਉਹਨੂੰ ਮਿਲਣ ਜੁਲਣ ਲੱਗੀ। ਇਹਨਾਂ ਦੋਹਾਂ ਨੂੰ ਮਿਲਾਉਣ ਵਾਲਾ ਭਾਗ ਸਿੰਘ ਉਹ ਵੀਰੋ ਦੇ ਸੁਨੇਹੇ ਘੁੱਕਰ ਕੋਲ, ਘੁੱਕਰ ਦੇ ਸੁਨੇਹੇ ਵੀਰੋ ਕੋਲੇ ਲੈ ਕੇ ਜਾਂਦਾ। ਜਦੋਂ ਵੀਰੋ ਤੇ ਘੁੱਕਰ ਸ਼ਰੇਆਮ ਆਪਸ ਚ ਮਿਲਣ ਲੱਗੇ, ਪਿੰਡ ਦੇ ਲੋਕੀ ਚਰਚਾ ਕਰਨ ਲੱਗੇ, ਤਾਂ ਵੀਰੋ ਦੇ ਘਰ ਵਾਲੇ ਨਰੈਣ ਸਿੰਘ ਨੂੰ ਪਤਾ ਲੱਗ ਗਿਆ। ਉਹਨੇ ਵੀਰੋ ਨੂੰ ਅੰਦਰ ਵਾੜ ਕੇ ਬਿਠਾ ਕੇ ਸਮਝਾਇਆ। ਉਹਨੇ ਆਖਿਆ, ਵੀਰੋ ਇਹ ਘੁੱਕਰ ਤੇਰੇ ਦਿਓਰ ਸੁੱਚਾ ਸਿੰਘ ਦਾ ਭਗਵਤ ਯਾਰ ਹੈ, ਤੇਰੇ ਇਹ ਭਰਾਵਾਂ ਵਰਗਾ ਹੈ, ਤੂੰ ਉਹਨੂੰ ਗਲਤ ਤਰੀਕੇ ਨਾਲ ਮਿਲਦੀ ਹੈ, ਸਾਡੇ ਖਾਨਦਾਨ ਦੀ ਇੱਜ਼ਤ ਮਿੱਟੀ 'ਚ ਮਿਲਦੀ ਹੈ, ਇਹਨੂੰ ਇਸ ਤਰ੍ਹਾਂ ਨਾ ਮਿਲਿਆ ਕਰ। ਪਰ ਦੋਸਤੋ, ਵੀਰੋ ਨੇ ਆਪਣੇ ਘਰ ਵਾਲੇ ਦੀ ਗੱਲ ਮੰਨਣ ਦੀ ਬਜਾਏ ਉਲਟਾ ਜਾ ਕੇ ਉਹਦੀਆਂ ਸ਼ਿਕਾਇਤਾਂ ਘੁੱਕਰ ਕੋਲੇ ਲਾ ਦਿੱਤੀਆਂ, ਬਈ ਜਦੋਂ ਮੈਂ ਤੈਨੂੰ ਮਿਲਣ ਵਾਸਤੇ ਆਉਣੀ ਆ ਤਾਂ ਨਰੈਣ ਸਿੰਘ ਮੈਨੂੰ ਘੂਰਦਾ ਰਹਿੰਦਾ। ਘੁੱਕਰ ਤਕੜਾ ਸੀ, ਭਲਵਾਨ ਸੀ, ਘੁਲਦਾ ਹੁੰਦਾ ਸੀ। ਉਹਨੇ ਘਰੇ ਜਾ ਕੇ ਨਰੈਣ ਸਿੰਘ ਨੂੰ ਕਈ ਵਾਰੀ ਝਿੜਕਿਆ, ਬਹਿ ਜਾ ਨਰੈਣਿਆ, ਨਹੀਂ ਤਾਂ ਮੋਰ ਬਣਾ ਕੇ ਬੈਠੇਗਾ। ਕੀ ਕਰਦਾ ਨਰੈਣ ਸਿੰਘ ਵਿਚਾਰੇ ਨੇ ਦੁਖੀ ਹੋ ਕੇ ਇੱਕ ਚਿੱਠੀ ਆਪਣੇ ਛੋਟੇ ਵੀਰ ਸੁੱਚਾ ਸਿੰਘ ਨੂੰ ਫੌਜ ਵਿੱਚ ਲਿਖ ਦਿੱਤੀ। ਚਿੱਠੀ ਵਿੱਚ ਆਪਣੀ ਸਾਰੀ ਦਰਦ ਕਹਾਣੀ, ਵੀਰੋ ਤੇ ਘੁੱਕਰ ਦੀਆਂ ਸਾਰੀਆਂ ਗੱਲਾਂ ਲਿਖ ਦਿੱਤੀਆਂ। ਨਰੈਣ ਸਿੰਘ ਸੁੱਚਾ ਸਿੰਘ ਨੂੰ ਚਿੱਠੀ ਲਿਖਦਾ ਭਲਾ ਵੀ ਹੈ, ਹੋ ਵੀ ਗੱਲਾਂ ਤੇਰੇ ਯਾਰ ਦੀਆਂ ਤੈਨੂੰ ਦੱਸਦਾ, ਸੁਣ ਸੁਣ ਵੀਰਨਾ ਕਲੇਜਾ ਮੱਚਦਾ। ਗੱਲਾਂ ਤੇਰੇ ਯਾਰ ਦੀਆਂ ਤੈਨੂੰ ਦੱਸਦਾ, ਉਹ ਸੁਣ ਸੁਣ ਵੀਰਨਾ ਕਲੇਜਾ ਮੱਚਦਾ। ਗੁਰ ਫਤਿਹ ਪਿੱਛੋਂ, ਗੁਰ ਫਤਿਹ ਪਿੱਛੋਂ ਲਿਖਾਂ ਹਾਲ ਵੀਰਿਆ, ਗੁਰ ਫਤਿਹ ਪਿੱਛੋਂ ਲਿਖਾਂ ਹਾਲ ਵੀਰਿਆ, ਹੁੰਦੀ ਅਨਹੋਣੀ ਮੇਰੇ ਨਾਲ ਵੀਰਿਆ। ਗੁਰ ਫਤਿਹ ਪਿੱਛੋਂ ਲਿਖਾਂ ਹਾਲ ਵੀਰਿਆ, ਹੁੰਦੀ ਅਨਹੋਣੀ ਮੇਰੇ ਨਾਲ ਵੀਰਿਆ। ਹੋਰ ਸਾਰੇ ਅੰਗੀ ਸਾਕੀ ਸੁੱਖ ਵੀਰਨਾ, ਹੋਰ ਸਾਰੇ ਅੰਗੀ ਸਾਕੀ ਸੁੱਖ ਵੀਰਨਾ, Bhag Te Ghukar ਦਿੰਦੇ ਦੁੱਖ ਵੀਰਨਾ। ਹੋਰ ਸਾਰੇ ਅੰਗੀ ਸਾਕੀ ਸੁੱਖ।
ਵੀਰਨਾ, Bhag Te Ghukar ਦਿੰਦੇ ਦੁੱਖ ਵੀਰਨਾ। ਤੇੜ ਧੂਵੇਂ ਚਾਦਰੇ ਗਲਾਂ ਚ ਗਾਨੀਆਂ, ਤੇੜ ਧੂਵੇਂ ਚਾਦਰੇ ਗਲਾਂ ਚ ਗਾਨੀਆਂ, ਚਿੱਟੀਆਂ ਪੱਗਾਂ ਦੇ ਟੌਰੇ ਵਾਂਗ ਜਾਨੀਆਂ। ਤੇੜ ਧੂਵੇਂ ਚਾਦਰੇ ਗਲਾਂ ਚ ਗਾਨੀਆਂ, ਚਿੱਟੀਆਂ ਪੱਗਾਂ ਦੇ ਟੌਰੇ ਵਾਂਗ ਜਾਨੀਆਂ। ਤੁਰਦੇ ਜਦੋਂ ਨੇ ਥੱਲੇ ਹੱਲੇ ਧਰਤੀ, ਉਹ ਤੁਰਦੇ ਜਦੋਂ ਨੇ ਥੱਲੇ ਹੱਲੇ ਧਰਤੀ, ਮਾਰ ਮਾਰ ਗੇੜੇ ਵੀ ਨੀਵੀਂ ਕਰਤੀ। ਤੁਰਦੇ ਜਦੋਂ ਨੇ ਥੱਲੇ ਹੱਲੇ ਧਰਤੀ, ਮਾਰ ਮਾਰ ਗੇੜੇ ਵੀ ਨੀਵੀਂ ਕਰਤੀ। ਉਹ ਮਾਰਦੇ ਘੰਗੂਰੇ, ਉਹ ਮਾਰਦੇ ਘੰਗੂਰੇ ਮੈਂ ਤਾਂ ਚੁੱਪ ਵੀਰਨਾ, ਉਹ ਮਾਰਦੇ ਘੰਗੂਰੇ ਮੈਂ ਤਾਂ ਚੁੱਪ ਵੀਰਨਾ। Bhag Te Ghukar ਦਿੰਦੇ ਦੁੱਖ ਵੀਰਨਾ, ਹੋਰ ਸਾਰੇ ਅੰਗੀ ਸਾਕੀ ਸੁੱਖ ਵੀਰਨਾ। Bhag Te Ghukar ਦਿੰਦੇ ਦੁੱਖ ਵੀਰਨਾ। ਦੇਖਿਆ ਮੈਂ ਚਾਰ ਬੰਦੇ ਇਕੱਠੇ ਕਰਕੇ, ਦੇਖਿਆ ਮੈਂ ਚਾਰ ਬੰਦੇ ਇਕੱਠੇ ਕਰਕੇ, ਕਰਦੇ ਮਖੌਲ ਸਗੋਂ ਸਾਰੇ ਰਲ ਕੇ। ਹੋ ਵੀਰਾ ਵੇਖਿਆ ਮੈਂ, ਵੇਖਿਆ ਮੈਂ ਚਾਰ ਬੰਦੇ ਇਕੱਠੇ ਕਰਕੇ, ਕਰਦੇ ਮਖੌਲ ਸਗੋਂ ਸਾਰੇ ਰਲ ਕੇ। ਤੋੜ ਕੇ ਇਹ ਦਿਲ ਮੇਰਾ ਸਾਰੇ ਹੱਸਦੇ, ਤੋੜ ਕੇ ਇਹ ਦਿਲ ਮੇਰਾ ਸਾਰੇ ਹੱਸਦੇ, ਕੱਲਾ ਕਹਿਰ ਜਾਣ ਰਹਿੰਦੇ ਤਾਨੇ ਕੱਸਦੇ। ਤੋੜ ਕੇ ਇਹ ਦਿਲ ਮੇਰਾ ਸਾਰੇ ਹੱਸਦੇ, ਕੱਲਾ ਕਹਿਰ ਜਾਣ ਰਹਿੰਦੇ ਤਾਨੇ ਕੱਸਦੇ। ਕੱਲਾ ਨਾ ਉਜਾੜੀ, ਕੱਲਾ ਨਾ ਉਜਾੜੀ ਹੋਵੇ ਰੁੱਖ ਵੀਰਨਾ, ਉਹ ਕੱਲਾ ਨਾ ਉਜਾੜੀ ਹੋਵੇ ਰੁੱਖ ਵੀਰਨਾ। Bhag Te Ghukar ਦਿੰਦੇ ਦੁੱਖ ਵੀਰਨਾ, ਹੋਰ ਸਾਰੇ ਅੰਗੀ ਸਾਕੀ ਸੁੱਖ ਵੀਰਨਾ। Bhag Te Ghukar ਦਿੰਦੇ ਦੁੱਖ ਵੀਰਨਾ। ਭਰਤੀ ਕਰਾਇਆ ਮੈਂ ਤੈਨੂੰ ਦੁੱਖ ਭਰ ਕੇ, ਭਰਤੀ ਕਰਾਇਆ ਹੋ ਵੀਰਾ, ਭਰਤੀ ਕਰਾਇਆ, ਭਰਤੀ ਕਰਾਇਆ ਮੈਂ ਤੈਨੂੰ ਦੁੱਖ ਭਰ ਕੇ। ਲਿਖਦਾ ਹਾਂ ਹਿੱਕ ਤੇ ਪੱਥਰ ਧਰ ਕੇ, ਭਰਤੀ ਕਰਾਇਆ ਮੈਂ ਤੈਨੂੰ ਦੁੱਖ ਭਰ ਕੇ, ਲਿਖਦਾ ਹਾਂ ਹਿੱਕ ਤੇ ਪੱਥਰ ਧਰ ਕੇ। ਭਾਗ ਅਤੇ ਘੁੱਕਰ ਦੀ ਪੱਕੀ ਆੜੀ ਐ, ਉਹ ਭਾਗ ਅਤੇ ਘੁੱਕਰ ਦੀ ਪੱਕੀ ਆੜੀ ਐ, ਵੀਰੋ ਤੇਰੀ ਭਾਬੀ ਮੱਲ ਨਾਲ ਮਾੜੀ ਐ। ਭਾਗ ਅਤੇ ਘੁੱਕਰ ਦੀ ਪੱਕੀ ਆੜੀ ਐ, ਵੀਰੋ ਤੇਰੀ ਭਾਬੀ ਮੱਲ ਨਾਲ ਮਾੜੀ ਐ। ਇਹ ਹਟੇ ਨਾ ਹਟਾਈ, ਇਹ ਹਟੇ ਨਾ ਹਟਾਈ ਇਹਨੂੰ ਚੁੱਕ ਵੀਰਨਾ, ਉਹਨਾਂ ਦੀ ਚੁੱਕ ਵੀਰਨਾ। Bhag Te Ghukar ਦਿੰਦੇ ਦੁੱਖ ਵੀਰਨਾ, Bhag Te Ghukar ਦਿੰਦੇ ਦੁੱਖ ਵੀਰਨਾ। ਮਰੀਦਾ ਨੀ ਵਿਰਕਾ ਵੇ ਲੋਕੀ ਤਾਨੇ ਕੱਸਦੇ, ਜਿਉਂਦੇ ਮਰ ਚੱਲੇ ਅਸੀਂ ਘੁੱਗ ਵਸਦੇ। ਮਰੀਦਾ ਨੀ ਵਿਰਕਾ, ਮਰੀਦਾ ਨੀ ਵਿਰਕਾ ਵੇ ਲੋਕੀ ਤਾਨੇ ਕੱਸਦੇ, ਜਿਉਂਦੇ ਮਰ ਚੱਲੇ ਅਸੀਂ ਘੁੱਗ ਵਸਦੇ। ਲੰਮੀ ਛੁੱਟੀ ਲੈ ਕੇ ਛੇਤੀ ਆ ਜਾ ਸੁੱਚਿਆ, ਲੰਮੀ ਛੁੱਟੀ ਲੈ ਕੇ ਛੇਤੀ ਆ ਜਾ ਸੁੱਚਿਆ, ਉਜੜੇ ਜੇ ਘਰ ਨੂੰ ਵਸਾ ਜਾ ਸੁੱਚਿਆ। ਤੂੰ ਲੰਮੀ ਛੁੱਟੀ ਲੈ ਕੇ ਛੇਤੀ ਆ ਜਾ ਸੁੱਚਿਆ, ਉਜੜੇ ਜੇ ਘਰ ਨੂੰ ਵਸਾ ਜਾ ਸੁੱਚਿਆ। ਇੱਕੋ ਸੀਰ ਇੱਕੋ ਮਾਂ ਦੀ ਕੁੱਖ ਵੀਰਨਾ, ਇੱਕੋ ਸੀਰ ਇੱਕੋ ਮਾਂ ਦੀ ਕੁੱਖ ਵੀਰਨਾ। Bhag Te Ghukar ਦਿੰਦੇ ਦੁੱਖ ਵੀਰਨਾ, ਹੋਰ ਸਾਰੇ ਅੰਗੀ ਸਾਕੀ ਸੁੱਖ ਵੀਰਨਾ। Bhag Te Ghukar ਦਿੰਦੇ ਦੁੱਖ ਵੀਰਨਾ, Bhag Te Ghukar ਦਿੰਦੇ ਦੁੱਖ ਵੀਰਨਾ, Bhag Te Ghukar ਦਿੰਦੇ ਦੁੱਖ ਵੀਰਨਾ।